ਅਗਲੀਆਂ ਖਬਰਾਂ ਕੁਛ ਕੁ ਆਪਾਂ ਇਮੀਗ੍ਰੇਸ਼ਨ ਦੇ ਨਾਲ ਰਿਲੇਟਡ ਤੁਹਾਡੇ ਨਾਲ ਸਾਂਝੀਆਂ ਕਰਦੇ ਹਾਂ। ਇੱਕ El Salvador ਨੂੰ ਜੋ ਡਿਪੋਰਟ ਕਰ ਦਿੱਤਾ ਗਿਆ ਸੀ ਬੰਦਾ ਅਮਰੀਕਾ ਤੋਂ, ਜਿਸ ਦਾ ਨਾਂ ਐਬਰੇਗੋ ਗਰਸੀਆ ਆ, ਕਿਲਮਰ ਐਬਰੇਗੋ ਗਰਸੀਆ। ਟਰੰਪ ਐਡਮਿਨਿਸਟ੍ਰੇਸ਼ਨ ਨੇ ਮੰਨ ਲਿਆ ਸੀ ਵੀ ਹਾਂ, ਸਾਡੇ ਕੋਲ ਕਲੈਰੀਕਲ ਮਿਸਟੇਕ ਹੋਈ ਆ, ਤੇ ਜੱਜ ਨੇ ਇਹ ਆਰਡਰ ਕੀਤਾ ਸੀ ਵੀ ਅੱਜ ਯਾਨੀ ਕਿ ਸੋਮਵਾਰ ਨੂੰ 11:59 ਤੋਂ ਪਹਿਲਾਂ ਉਹ ਜਿਹੜਾ ਬੰਦਾ ਆ ਉਹ ਅਮਰੀਕਾ ਦੀ ਧਰਤੀ ਤੇ ਹੋਣਾ ਚਾਹੀਦਾ ਆ, ਲੋਅਰ ਕੋਰਟ ਦੇ ਜੱਜ ਨੇ। ਪਰ ਫਿਰ ਟਰੰਪ ਐਡਮਿਨਿਸਟ੍ਰੇਸ਼ਨ ਅਪੈਲਟ ਉਹ ਤੋਂ ਉੱਪਰਲੀ ਕੋਰਟ ਦੇ ਵਿੱਚ ਗਏ ਤੇ ਉਸ ਕੋਰਟ ਨੇ ਵੀ ਇਹ ਕਿਹਾ ਵੀ ਨਹੀਂ, ਅਸੀਂ ਜੱਜ ਦੇ ਡਿਸੀਜਨ ਦੇ ਉਲਟ ਨਹੀਂ ਜਾਣਾ। ਹੁਣ ਅਲਟੀਮੇਟਲੀ ਟਰੰਪ ਐਡਮਿਨਿਸਟ੍ਰੇਸ਼ਨ US ਦੀ Supreme Court ਦੇ ਕੋਲ ਪਹੁੰਚ ਰਿਹਾ, ਜਸਟਿਸ ਡਿਪਾਰਟਮੈਂਟ ਟਰੰਪ ਐਡਮਿਨਿਸਟ੍ਰੇਸ਼ਨ ਦਾ, ਵੀ ਜੋ ਇਹ ਜੱਜ ਨੇ ਆਰਡਰ ਕੀਤਾ ਆ ਉਸ ਦੇ ਉੱਤੇ ਜਿਹੜਾ ਸਟੇ ਲਾਇਆ ਜਾਵੇ, ਕਿਉਂਕਿ ਕਹਿੰਦੇ ਫੋਰਨ ਗਵਰਨਮੈਂਟ ਆ, ਉਹਦੇ ਨਾਲ ਸਾਨੂੰ ਸਲਾਹ ਕਰਨੀ ਪੈਣੀ ਆ, ਨੈਗੋਸ਼ੀਏਸ਼ਨ ਆ, ਇਹ ਇੰਟਰਨੈਸ਼ਨਲ ਹੁਣ ਮੁੱਦਾ ਬਣਿਆ ਉਹ। ਤੇ ਜੱਜ ਕਹਿੰਦਾ ਵੀ ਤੁਸੀਂ ਤਾਂ ਸ਼ਰੇਆਮ ਹੀ ਧੱਕਾ ਕਰਤਾ ਵੀ ਜਿਹੜਾ ਬੰਦਾ ਲੀਗਲੀ ਅਮਰੀਕਾ ਦੇ ਵਿੱਚ ਰਹਿ ਰਿਹਾ ਸੀ, ਲੀਗਲੀ ਉਹਦੇ ਕੋਲ ਵਰਕ ਪਰਮਿਟ ਸੀ, ਕਿਸੇ ਤਰ੍ਹਾਂ ਦਾ ਉਹਦਾ ਕਿਸੇ ਗੈਂਗ ਦੇ ਨਾਲ ਰਿਲੇਸ਼ਨ ਨਹੀਂ ਸੀ, ਤੁਸੀਂ ਕਿਸੇ ਬੰਦੇ ਦੇ ਕਹੇ ਦੇ ਉੱਤੇ ਉਹ ਬੰਦਾ ਜਿਹੜਾ ਅਰੈਸਟ ਕਰ ਲਿਆ, ਅਰੈਸਟ ਨਹੀਂ ਕੀਤਾ, ਉਹਨੂੰ ਚੱਕ ਕੇ ਉੱਦਾਂ ਦੀ ਜਿਹੜੀ ਦੁਨੀਆ ਦੀ ਸਭ ਤੋਂ ਖਤਰਨਾਕ ਜੇਲ੍ਹ ਆ ਉਹਦੇ ਵਿੱਚ ਪਾ ਦਿੱਤਾ।
ਜੀ ਜੀ
ਸੋ ਇਹ ਸ਼ਰੇਆਮ ਧੱਕਾ ਆ, ਸ਼ਰੇਆਮ ਤੁਸੀਂ ਜਿਹੜਾ ਰੋਂਗ ਕੀਤਾ ਹੈਗਾ। ਸੋ ਹੁਣ ਦੇਖਦੇ ਹਾਂ US ਦੀ Supreme Court ਕੀ ਕਹਿੰਦੀ ਆ, ਪਰ ਅੱਜ 11:59 ਤੋਂ ਪਹਿਲਾਂ ਪਹਿਲਾਂ ਜਿਹੜਾ ਜੱਜ ਨੇ ਆਰਡਰ ਕੀਤਾ ਸੀ ਵੀ ਉਹ ਬੰਦਾ ਅਮਰੀਕਾ ਦੀ ਧਰਤੀ ਦੇ ਉੱਤੇ ਹੋਣਾ ਚਾਹੀਦਾ ਆ, ਨੋ ਮੈਟਰ ਵਟ, ਤੁਸੀਂ ਉਸ ਨੂੰ ਉੱਥੋਂ ਲਿਆ ਕੇ ਇੱਥੇ ਜਿਹੜਾ ਆ ਪੇਸ਼ ਕਰੋ। ਸੋ ਅਪੀਲ ਕੋਰਟ ਨੇ ਡਿਨਾਈ ਕਰਤਾ, ਹੁਣ US ਦੀ Supreme Court ਆ ਜੋ ਇਹਦੇ ਉੱਤੇ ਜੋ ਡਿਸੀਜਨ ਲਊਗੀ।
ਜੀ। ਤੇ
ਤੇ ਇਸ ਤਰ੍ਹਾਂ
ਇਸ ਤਰ੍ਹਾਂ ਇੱਕ ਹੋਰ ਵੀ ਜਿਹੜੀ ਡਿਬੇਟ ਆ ਹਰਜੋਤ ਸਿੰਘ ਜੀ, ਉਹ ਚੱਲ ਪਈ ਹੈ ਕਿ ਇਸ ਟਾਈਮ ਨਿਊਯਾਰਕ ਜਿਹੜਾ ਟਾਈਮਜ਼ ਆ, ਉਹ ਰਿਪੋਰਟ ਕਰ ਰਿਹਾ ਕਿ ਸਟੂਡੈਂਟ ਵੀਜ਼ਾ ਕੀ ਆ, ਰਾਈਟਸ ਕੀ ਨੇ ਤੇ ਰਿਸਕ ਕੀ ਨੇ, ਜਦੋਂ ਤੋਂ ਟਰੰਪ ਦਾ ਜਿਹੜਾ ਐਡਮਿਨਿਸਟ੍ਰੇਸ਼ਨ ਦਾ ਇਹ ਜਿਹੜਾ ਕ੍ਰੈਕਡਾਊਨ ਚੱਲ ਰਿਹਾ ਇਮੀਗ੍ਰੇਸ਼ਨ ਕ੍ਰੈਕਡਾਊਨ ਦੇ ਦਰਮਿਆਨ। ਉਹ ਕਹਿੰਦੇ ਕਿ ਇੱਕ ਰੰਜਨੀ ਸ੍ਰੀਨਿਵਾਸਨ, ਜਿਹੜੀ ਕਿ ਇੰਡੀਆ ਦੀ ਨਾਗਰਿਕ ਹੈ ਤੇ ਉਹ ਇੱਥੇ ਕੋਲੰਬੀਆ ਯੂਨੀਵਰਸਿਟੀ ਦੇ ਵਿੱਚ ਡਾਕਟਰ ਜਿਹੜੀ ਡਿਗਰੀ ਉਹ ਕਰਨ ਆਈ ਸੀਗੀ ਅਰਬਨ ਪਲੈਨਿੰਗ ਦੇ ਵਿੱਚ, ਤੇ ਉਹ ਕਹਿੰਦੀ ਕਿ ਉਹਨੂੰ ਕੈਨੇਡਾ ਭੱਜਣਾ ਪਿਆ ਜਦੋਂ ਤੋਂ ਉਹਦਾ ਜਿਹੜਾ ਅਥਾਰਟੀਜ਼ ਨੇ ਵੀਜ਼ਾ ਜਿਹੜਾ ਉਹ ਸਟੂਡੈਂਟ ਵੀਜ਼ਾ ਜਿਹੜਾ ਉਹ ਰਿਵੋਕ ਕਰ ਦਿੱਤਾ। ਉਹ ਕਹਿੰਦੇ ਕਿ 2 ਹਫ਼ਤੇ ਪਹਿਲਾਂ ਸਮਰਵੇਲ ਦੇ ਵਿੱਚ ਜਿਹੜੀ ਇੱਕ ਰਮੇਸਾ ਅਜ਼ਟਰਕਾ ਟਰਕਿਸ਼ ਸਿਟੀਜ਼ਨ, ਜਿਹਨੂੰ ਆਪਾਂ ਦੇਖਿਆ ਸੀਗਾ ਵੀ ਉਹਨੂੰ ਡਿਟੇਨ ਕੀਤਾ ਗਿਆ ਸੀ, ਉਹਦਾ ਮੋਬਾਈਲ ਉਹਦੀ ਨਾਲ ਦੀ ਨਾਲ ਖੋਹ ਲਿਆ ਗਿਆ ਸੀ। ਟਫ ਜਿਹੜੀ ਯੂਨੀਵਰਸਿਟੀ ਆ ਉੱਥੋਂ ਦੀ ਉਹ ਸਟੂਡੈਂਟ ਸੀਗੀ। ਉਹ ਕਹਿੰਦੇ ਕਿ ਉਸ ਤੋਂ ਬਾਅਦ ਹੁਣ ਕਾਲਜ ਜਿਹੜੇ ਕੈਂਪਸਸ ਨੇ ਉੱਥੇ ਲਗਾਤਾਰ ਜਿਹੜੀ ਛਾਪੇਮਾਰੀ ਹੈ ਜਾਂ ਉਹਨਾਂ ਦੇ ਆਲੇ ਦੁਆਲੇ ਦੇ ਇਲਾਕਿਆਂ ਦੇ ਵਿੱਚ ਜਿਹੜੀ ਛਾਪੇਮਾਰੀ ਹੈ ਇਮੀਗ੍ਰੇਸ਼ਨ ਅਥਾਰਟੀਜ਼ ਦੀ, ਉਹ ਲਗਾਤਾਰ ਤੇਜ਼ ਹੋਈ ਹੈ। ਤੇ ਇਸ ਦਰਮਿਆਨ ਇਹ ਬਹਿਸ ਵੀ ਚੱਲ ਪਈ ਆ, ਸਟੂਡੈਂਟ ਵੀਜ਼ਾ ਕੀ ਆ, ਇਹਦੇ ਰਾਈਟ ਕੀ ਨੇ ਤੇ ਤੁਸੀਂ ਉਸ ਵੀਜ਼ੇ ਦੇ ਦਰਮਿਆਨ ਇੱਥੇ ਕੀ ਕੁਝ ਕਰ ਸਕਦੇ ਹੋ। ਕਹਿੰਦੇ ਕਿ ਇਹ F1 category ਦੇ ਵਿੱਚ ਆਉਂਦਾ, ਵੀਜ਼ਾ ਕੈਟਾਗਰੀ ਦੇ ਵਿੱਚ ਆਉਂਦਾ ਤੇ ਨਾਲ ਹੀ ਜਿਹੜੇ ਸਟੂਡੈਂਟ ਨੇ ਉਹ ਐਨਰੋਲਡ ਹੋਣੇ ਚਾਹੀਦੇ ਨੇ ਅਕੈਡਮਿਕ ਪ੍ਰੋਗਰਾਮ ਦੇ ਵਿੱਚ ਕਿਸੇ ਨਾ ਕਿਸੇ ਤਰੀਕੇ ਦੇ ਨਾਲ। ਪਰ ਉਹ ਕਹਿੰਦੇ ਕਿ ਨਾਲ ਇੱਕ ਬਹੁਤ ਵੱਡੀ ਡਿਟੇਲ ਹੈ ਕਿ ਉਹ US ਦੇ ਵਿੱਚ ਕਿਹੜੀਆਂ-ਕਿਹੜੀਆਂ ਚੀਜ਼ਾਂ ਕਰ ਸਕਦੇ ਨੇ। ਕਹਿੰਦੇ ਕਿ ਜਿਹੜਾ ਸਟੂਡੈਂਟ ਵੀਜ਼ਾ ਉਹ ਇੱਕ ਬੈਨੀਫੀਸ਼ੀਅਰੀ ਹੈ ਇੱਕ ਬੰਦਾ ਕਿਸੇ ਵੀ ਵੀਜ਼ਾ ਪ੍ਰਕਿਰਿਆ ਦਾ, ਨਾ ਕਿ ਉਹ ਜਿਹੜਾ ਉਸ ਤਰੀਕੇ ਉਹ ਇੱਕ ਪ੍ਰਿਵਿਲੇਜ ਵਾਂਗੂ ਆ, ਉਹ ਉਹਦੇ ਰਾਈਟ ਵਾਂਗੂ ਨਹੀਂ ਕਾਊਂਟ ਕੀਤਾ ਜਾ ਸਕਦਾ। ਪਰ ਕਹਿੰਦੇ ਕਿ ਤਕਰੀਬਨ ਜਿਹੜੇ US colleges ਦੇ ਵਿੱਚ ਵੱਖ-ਵੱਖ ਦੇਸ਼ਾਂ ਤੋਂ ਜਿਹੜੇ ਸਟੂਡੈਂਟ ਪੜ੍ਹਦੇ ਨੇ ਕੌਮਾਂਤਰੀ, ਉਹਨਾਂ ਦੀ ਗਿਣਤੀ ਇਸ ਟਾਈਮ 1.1 ਮਿਲੀਅਨ ਹੈ। ਜਿਹੜੇ ਕੌਮਾਂਤਰੀ ਵਿਦਿਆਰਥੀ ਨੇ ਵੱਖ-ਵੱਖ ਦੇਸ਼ਾਂ ਤੋਂ ਆਏ ਨੇ, ਗਰੀਬ ਦੇਸ਼ਾਂ ਦੇ ਵਿੱਚੋਂ ਵੀ ਨੇ, ਅਮੀਰ ਦੇਸ਼ਾਂ ਦੇ ਵਿੱਚੋਂ ਵੀ ਨੇ, ਯੂਰਪ ਦੇ ਵਿੱਚੋਂ ਵੀ ਨੇ, ਏਸ਼ੀਆ ਦੇ ਵਿੱਚੋਂ ਵੀ ਨੇ, ਆਸਟ੍ਰੇਲੀਆ ਦੇ ਵਿੱਚੋਂ ਨੇ, ਅਫਰੀਕਾ ਦੇ ਵਿੱਚੋਂ ਨੇ। ਕਹਿੰਦੇ ਨਾਲ ਨਾਲ ਉਹ ਜਿਹੜੇ ਅਮਰੀਕਾ ਦੀ ਜਿਹੜੀ ਇਕਨੋਮੀ ਆ, ਇਹਦੇ ਵਿੱਚ ਉਹਨਾਂ ਦਾ ਜੇ ਇਸ ਵੀਜ਼ੇ ਤੋਂ ਜਿਹੜੀ ਜਾਂ ਉਹਨਾਂ ਦੀਆਂ ਫੀਸਾਂ ਦੇ ਰੂਪ ਦੇ ਵਿੱਚ ਜਿਹੜੀ ਆਮਦਨ ਆਉਂਦੀ ਆ, ਉਹ ਤਕਰੀਬਨ 43.8 ਬਿਲੀਅਨ ਡਾਲਰ ਜਿਹੜੀ ਅਮਰੀਕਨ ਡਾਲਰ ਬਣਦੀ ਆ 2023-24 ਦਾ ਜੇਕਰ ਐਕੈਡੈਮਿਕਸ ਜਿਹੜਾ ਈਅਰ ਸੀਗਾ ਉਹਦੇ ਦਰਮਿਆਨ। ਨਾਲ ਉਹ ਕਹਿੰਦੇ ਕਿ ਬਹੁਤ ਸਾਰੇ ਅਮਰੀਕਾ ਦੇ ਕਾਲਜ ਇਹੋ ਜਿਹੇ ਨੇ ਜਿੱਥੇ ਇਹਨਾਂ ਦੀ ਗਿਣਤੀ ਬਹੁਤ ਜ਼ਿਆਦਾ, ਤੇ ਇਸ ਟਾਈਮ ਜੇ ਸਟੂਡੈਂਟ ਜਿਹੜੇ ਇੰਡੀਆ ਤੋਂ ਨੇ ਉਹ ਲਾਰਜੈਸਟ ਪਰਸੈਂਟੇਜ ਕਹੀ ਜਾਂਦੀ ਹੈ ਇੰਟਰਨੈਸ਼ਨਲ ਸਟੂਡੈਂਟ ਦੀ, ਜਿਹੜੀ ਕਿ 29% ਬਣਦੀ ਆ ਇਸ ਰਿਪੋਰਟ ਦੇ ਮੁਤਾਬਕ। ਚਾਈਨਾ ਦੇ ਵਿੱਚੋਂ 25% ਸਟੂਡੈਂਟ ਆਉਂਦੇ ਨੇ, ਸਾਊਥ ਕੋਰੀਆ ਦੇ ਵਿੱਚੋਂ 4%। ਇਹ ਸਾਰਾ ਕੁਝ ਹੋਇਆ ਕਦੋਂ, ਸ਼ੁਰੂ ਕਦੋਂ ਹੋਇਆ? ਜਦੋਂ ਸਟੂਡੈਂਟਸ ਨੇ ਜਿਹੜੇ ਫਿਲਸਤੀਨ ਦੇ ਹੱਕ ਦੇ ਵਿੱਚ ਜਿਹੜੇ ਰੋਸ ਮੁਜ਼ਾਹਰੇ ਕੀਤੇ ਜਾ ਰਹੇ ਸੀ, ਜਿਨ੍ਹਾਂ ਨੇ ਉਹਨਾਂ ਦੇ ਵਿੱਚ ਹਿੱਸਾ ਲਿਆ, ਉਦੋਂ ਜ਼ਿਆਦਾ ਉਸ ਤੋਂ ਬਾਅਦ ਇਹਨਾਂ ਦੇ ਉੱਤੇ ਜਿਹੜੇ ਇਮੀਗ੍ਰੇਸ਼ਨ ਦੀ ਗਾਜ ਜਿਹੜੀ ਆ ਉਹ ਡਿੱਗੀ ਆ। ਉਹ ਕਹਿੰਦੇ ਕਿ ਸਟੂਡੈਂਟ ਵੀਜ਼ਾ ਜਿਹੜੇ ਹੋਲਡਰ ਲੋਕ ਨੇ, ਜੋ ਸਟੂਡੈਂਟਸ ਨੇ, ਉਹ ਕੰਸਟੀਟਿਊਸ਼ਨਲ ਪ੍ਰੋਟੈਸਟ ਕਰਨ ਦਾ ਇੱਕ ਜਿਹੜਾ ਪ੍ਰੋਟੈਕਸ਼ਨ ਆ ਉਹਨਾਂ ਨੂੰ US citizen ਦੇ ਬਰਾਬਰ। ਪਰ ਕਹਿੰਦੇ ਕਿ ਕੁਝ ਮਾਮਲਿਆਂ ਦੇ ਵਿੱਚ ਰਾਈਟ ਟੂ ਫ੍ਰੀ ਸਪੀਚ ਵੀ ਉਹਨਾਂ ਨੂੰ ਹੈਗਾ, ਉਹ ਆਪਣੀ ਗੱਲ ਰੱਖ ਸਕਦੇ ਨੇ US ਦੇ ਵਿੱਚ, ਬੇਸ਼ੱਕ ਉਹਨਾਂ ਦੀ ਵੀਜ਼ਾ ਪ੍ਰਕਿਰਿਆ ਕੋਈ ਵੀ ਆ। ਨਾਲ ਕਹਿੰਦੇ ਕਿ ਕੰਸਟੀਟਿਊਸ਼ਨ ਜਿਹੜੀਆਂ ਕੁਝ ਅਮੈਂਡਮੈਂਟਸ ਨੇ ਉਹ ਵੀ ਉਹਨਾਂ ਤੇ ਅਪਲਾਈ ਹੁੰਦੀਆਂ ਨੇ, ਪਰ ਜਿਸ ਆਧਾਰ ਦੇ ਉੱਤੇ, ਜਿਸ ਬੁਨਿਆਦ ਦੇ ਉੱਤੇ ਉਹਨਾਂ ਦੇ ਉੱਤੇ ਰੇਡਾਂ ਕੀਤੀਆਂ ਜਾ ਰਹੀਆਂ ਨੇ, ਉਹ ਕਹਿੰਦੇ ਕਿ ਉਹ ਲਾਅ ਆ ਜਿਹੜਾ US ਨੇ ਕਈ ਸਾਲ ਪਹਿਲਾਂ ਜਾਂ ਕਈ ਦਹਾਕੇ ਜਾਂ ਕਈ ਸਦੀਆਂ ਪਹਿਲਾਂ ਉਹਨੂੰ ਲਿਆਂਦਾ ਸੀਗਾ ਤੇ ਉਹਨੂੰ ਇੱਥੇ ਅਪਲਾਈ ਕੀਤਾ ਸੀਗਾ 1990s ਦੇ ਵਿੱਚ। ਕਹਿੰਦੇ ਕਿ ਇਹ ਇਸ ਤਰ੍ਹਾਂ ਦੀ ਬਹਿਸ ਇੱਕ ਪਹਿਲਾਂ ਵੀ ਸ਼ੁਰੂ ਹੋਈ ਸੀ, ਪਰ ਆਪਾਂ ਇਸ ਗੱਲ ਨੂੰ ਇੱਥੇ ਸਮੇਟਦੇ ਹਾਂ, ਇਹ ਗੱਲ ਦੇ ਤੱਥ ਸਾਥ ਤੇ ਜਾਣਾ ਵੀ ਕਿਉਂ ਰਿਵੋਕ ਕੀਤੇ ਜਾ ਰਹੇ ਨੇ। ਉਹ ਕਹਿੰਦੇ ਕਿ ਕਈ ਸਟੂਡੈਂਟ ਜਿਹੜੇ ਨੇ ਇੰਟਰਨੈਸ਼ਨਲ ਸਟੂਡੈਂਟ ਨੇ, ਉਹ ਲੀਗਲ ਸਟੇਟਸ ਲੂਜ਼ ਕਰ ਚੁੱਕੇ ਨੇ, ਕਈ ਸਟੂਡੈਂਟਸ ਨੇ ਜਿਹੜੇ ਉਹ ਆਪਣੇ ਪ੍ਰੋਗਰਾਮਾਂ ਨੂੰ ਰੱਦ ਕਰ ਚੁੱਕੇ ਨੇ ਤੇ ਕਈਆਂ ਨੂੰ ਭੱਜਣਾ ਪਿਆ ਤੇ ਕਈ ਸੈਲਫ ਡਿਪੋਰਟ ਹੋ ਰਹੇ ਨੇ। ਉਹ ਕਹਿੰਦੇ ਕਿ ਇਹ ਬਹੁਤ ਵੱਡੀ ਇੱਕ ਚਿੰਤਾ ਦਾ ਵਿਸ਼ਾ ਵੀ ਇਸ ਤਰੀਕੇ ਦੇ ਨਾਲ ਜੇਕਰ ਅਮਰੀਕਾ ਦੇ ਵਿੱਚ ਇਸ ਤਰੀਕੇ ਦੇ ਨਾਲ ਇਹ ਚੀਜ਼ਾਂ ਵਾਪਰਦੀਆਂ ਰਹੀਆਂ ਤਾਂ ਅਮਰੀਕਾ ਦੇ ਜਿਹੜੇ ਅਕੈਡਮਿਕ ਨੇ ਉਹਨਾਂ ਦੇ ਵਿੱਚ ਕੌਮਾਂਤਰੀ ਵਿਦਿਆਰਥੀਆਂ ਦੀ ਗਿਣਤੀ ਬਹੁਤ ਜ਼ਿਆਦਾ ਘਟ ਜੂਗੀ। ਪਰ ਹੁਣ ਇਹਦੇ ਪੱਖ ਦੇ ਵਿੱਚ ਸਟੂਡੈਂਟ ਵੀਜ਼ਿਆਂ ਨੂੰ ਜਿਹੜਾ ਰਿਵੋਕ ਕੀਤਾ ਜਾ ਰਿਹਾ ਜਾਂ ਰੇਡਾਂ ਮਾਰੀਆਂ ਜਾ ਰਹੀਆਂ ਨੇ, ਇਹਦੇ ਪੱਖ ਦੇ ਵਿੱਚ ਵੀ ਬਹੁਤ ਸਾਰੇ ਲੋਕ ਹੁਣ ਉਹਨਾਂ ਦੇ ਹੱਕ ਦੇ ਵਿੱਚ ਨਿੱਤਰਨੇ ਸ਼ੁਰੂ ਹੋ ਚੁੱਕੇ ਨੇ।